ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਸੀਂ ਵੀ ਵਧੀਆ। ਅੱਜ ਸਰਦਾਰ ਸਾਹਿਬ ਸਵੇਰੇ ਸਵੇਰੇ ਕਿੱਥੇ ਚੱਲੇ?
ਅੱਜ ਸਾਡੀ ਸਵੇਰੇ ਸਵੇਰੇ ਜਾਣ ਦੀ ਤਿਆਰੀ ਹੈਗੀ ਆ ਦਰਬਾਰ ਸਾਹਿਬ। ਹਾਂਜੀ। ਅੱਜ ਅਸੀਂ ਚੱਲੇ ਆਂ ਅੰਮ੍ਰਿਤਸਰ।
ਸਵੇਰੇ ਸਵੇਰੇ ਠੰਡ ਵੀ ਬਹੁਤ ਆ ਤੇ ਆਪਾਂ ਕਿਹਾ ਕਿ ਸਵੇਰੇ ਸਵੇਰੇ ਜਾਵਾਂਗੇ ਤੇ ਫੇਰ ਹੀ ਹੈ ਨਾ, ਤੁਹਾਨੂੰ ਪਤਾ ਜਿਵੇਂ ਸੰਡੇ ਆ ਤੇ ਰਸ਼ ਬਹੁਤ ਹੁੰਦਾ ਦਰਬਾਰ ਸਾਹਿਬ, ਤਾਂ ਕਰਕੇ ਆਪਾਂ ਸਵੇਰੇ ਸਵੇਰੇ ਹੁਣ।
ਸਾਰੀ ਫੈਮਿਲੀ ਦੀ ਤਿਆਰੀ ਆ।
ਹਾਂਜੀ।
ਤੇ ਬਸ।
ਬਾਕੀ ਤੁਹਾਨੂੰ, ਆਓ ਤੁਹਾਨੂੰ ਵੀ ਲੈ ਕੇ ਚੱਲੀਏ ਦਰਬਾਰ ਸਾਹਿਬ।
ਸਵਾਰੀਆਂ ਹੌਲੀ ਹੌਲੀ ਗੱਡੀ 'ਚ ਬਹਿ ਰਹੀਆਂ।
ਬਹਿ ਰਹੀਆਂ ਨੇ। ਹਾਂਜੀ, ਠੰਡ ਵੀ ਬੜੀ ਅੱਜ ਸਰਦਾਰ
ਠੰਡ ਤੁਸੀਂ ਵੇਖੋ ਕਿੱਦਾਂ ਧੁੰਦ ਪਈ ਹੋਈ।
ਜ਼ਿਆਦਾ ਹੀ ਧੁੰਦ ਹੋ ਗਈ ਹੈ। ਚਲੋ ਫਿਰ ਆ ਜਾਓ। ਹਵੀ ਕਿੱਥੇ ਚੱਲੇ? ਹਵੀਰਾਜ ਕਿੱਥੇ ਚੱਲੇ?
ਅਸੀਂ ਚੱਲੇ ਆ ਗੋਲਡਨ ਟੈਂਪਲ।
ਹਾਂ ਹਵੀ ਚਲੋ। ਦੇਖ।
ਪਹਿਲੇ ਕਹਿੰਦੇ ਸੀ ਜਲਦੀ ਸਵੇਰੇ ਨਿਕਲਣਾ, ਪਰ ਧੁੰਦ ਜ਼ਿਆਦਾ ਹੋਣ ਕਰਕੇ ਫਿਰ ਥੋੜ੍ਹਾ ਜਿਹਾ ਡਿਲੇ ਕਰਤਾ ਕਿ ਥੋੜ੍ਹਾ ਦਿਨ ਚੜ੍ਹ ਜਾਏਗਾ ਤੇ ਫਿਰ ਹੀ ਜਾਵਾਂਗੇ ਘਰੋਂ। ਤੁਹਾਨੂੰ ਪਤਾ ਜ਼ਿਆਦਾ ਧੁੰਦ ਵਿੱਚ ਤੇ ਰਿਸਕ ਹੀ ਰਹਿੰਦਾ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਫਿਰ ਅੰਮ੍ਰਿਤਸਰ ਸਾਹਿਬ। ਬਣੇ ਰਹੋ ਵੀਡੀਓ ਦੇ ਨਾਲ।
ਕੋਈ ਨਹੀਂ, ਦਰਸ਼ਨ ਕਰੋ ਗੁਰੂ ਦੇ।
ਲੋ ਜੀ, ਸਾਰੇ ਹੋ ਗਏ ਤਿਆਰ ਤੇ ਸਾਰੇ ਚੱਲੇ ਆ ਗੁਰਦੁਆਰਾ ਸਾਹਿਬ। ਅੱਜ ਡੈਡੀ ਵੀ ਚੱਲੇ ਆ। ਸੋ ਅਸੀਂ ਪਹੁੰਚ ਗਏ ਦਰਬਾਰ ਸਾਹਿਬ ਗੋਲਡਨ ਗੇਟ।
ਵਾਹਿਗੁਰੂ।
ਗੋਲਡਨ ਗੇਟ। ਸਵਾਰੀਆਂ ਬੈਠੀਆਂ ਨੇ ਤੇ ਆ ਵੀ ਸ਼ੈਤਾਨੀ ਕਰ। ਲੋ ਜੀ, ਅਸੀਂ ਪਹੁੰਚ ਗਏ ਦਰਬਾਰ ਸਾਹਿਬ। ਪਾਰਕਿੰਗ ਤੋਂ ਹੁਣ ਗੱਡੀ ਲਗਾਈ ਸੀ ਤੇ ਆਹ ਦੇਖੋ ਜੀ, ਸਵਾਰੀਆਂ ਸਾਰੀਆਂ ਜਾ ਰਹੀਆਂ ਨੇ। ਇਹ ਸਮਰੱਥ ਸਿੰਘ ਵੀ ਜਾ ਰਹੇ। ਫਾਈਨਲੀ ਅਸੀਂ ਪਹੁੰਚ ਗਏ ਦਰਬਾਰ ਸਾਹਿਬ। ਗੱਡੀ ਅਸੀਂ ਪਾਰਕਿੰਗ 'ਚ ਲਗਾ ਦਿੱਤੀ ਸੀ ਤੇ ਹੁਣ ਅਸੀਂ ਜਾ ਰਹੇ ਸੀ ਅੰਦਰ। ਤੇ ਰਸ਼ ਤੇ ਬਹੁਤ ਜ਼ਿਆਦਾ ਸੀ ਕਿਉਂਕਿ ਅੱਜ ਸੰਡੇ ਸੀ, ਸੋ ਸੰਡੇ ਕਰਕੇ ਰਸ਼ ਜ਼ਿਆਦਾ ਸੀ। ਚਲੋ ਫਿਰ ਵੀ ਬਹੁਤ ਵਧੀਆ ਦਰਸ਼ਨ ਹੋ ਗਏ ਸਾਨੂੰ। ਅਸੀਂ ਹੁਣ ਜਾ ਰਹੇ ਸੀ ਤੇ ਇੱਥੇ ਸਾਰਿਆਂ ਨੇ ਆਪਣਾ ਆਪਣਾ ਸਮਾਨ ਫੜਿਆ ਹੋਇਆ ਸੀ। ਸਰਦਾਰ ਸਾਹਿਬ ਨੇ ਬੈਗ ਪਾਇਆ ਹੋਇਆ ਸੀ ਕਿਉਂਕਿ ਉਹਦੇ ਵਿੱਚ ਸਮਰੱਥ ਦੇ ਕੱਪੜੇ ਸੀ। ਤੇ ਮੌਸਮ ਬਹੁਤ ਵਧੀਆ ਸੀ, ਧੁੱਪ ਵੀ ਨਹੀਂ ਸੀ, ਠੰਡ ਵੀ ਨਹੀਂ ਸੀ।
ਧਿਆਨ ਨਾਲ ਲੈ ਕੇ ਜਾਓ।
ਰਾਜ ਦਰਬਾਰ ਅੰਦਰ ਤੇ ਰਾਜ ਦਰਬਾਰ ਦੇ ਪ੍ਰਬੰਧ ਅੰਦਰ ਜਿੰਨੀ ਵੀ ਜ਼ਗੀਰ ਹੈ, ਉਸ ਸਾਰੀ ਜ਼ਗੀਰ ਦੇ ਉੱਪਰ ਉਸ ਸ਼ੇਖੁਲ ਹਿੰਦ ਦਾ ਕੰਟਰੋਲ ਹੋਇਆ ਕਰਦਾ। ਭਾਵੇਂ ਬਾਦਸ਼ਾਹ ਤਖਤ ਉੱਤੇ ਮੈਂ ਹਾਂ, ਪਰ ਨੀਤੀ ਤੁਹਾਡੀ ਚੱਲੇਗੀ। ਬਾਦਸ਼ਾਹ ਤਖਤ ਉੱਪਰ ਔਰੰਗਜ਼ੇਬ ਹੋਵੇਗਾ, ਪਰ ਧਾਰਮਿਕ ਨੀਤੀ ਤੁਹਾਡੀ ਚੱਲੇਗੀ। ਇਹ ਸਨ ਲਾਲਚ। ਕੋਈ ਆਮ ਦੁਨਿਆਵੀ ਹੁੰਦਾ, ਉਹ ਰਾਜ ਦੀ ਚਕਾਚੌਂਧ ਦੇਖ ਕਰਕੇ ਰਾਮ ਰਾਏ ਵਰਗਾ, ਜਿਹਨੇ ਮਿੱਟੀ ਮੁਸਲਮਾਨ ਦੀ ਥਾਂ ਤੇ ਮਿੱਟੀ ਬੇਈਮਾਨ।
ਵੀਰਵਾਰ ਦਾ ਨਿਭਾਗਾ ਦਿਨ ਚੜ੍ਹਿਆ, ਵੀਰਵਾਰ ਦਾ ਨਿਭਾਗਾ ਦਿਨ ਚੜ੍ਹਿਆ, ਜ਼ਾਲਮਾਂ ਦੀ ਜੜ੍ਹ ਪੁੱਟਣੇ, ਜ਼ਾਲਮਾਂ ਦੀ ਜੜ੍ਹ ਪੁੱਟਣੇ, ਵਿੱਚ ਚਾਂਦਣੀ,
ਵਿੱਚ ਚਾਂਦਨੀ ਚੌਕ ਦੇ ਆਂਦਾ, ਵਿੱਚ ਚਾਂਦਨੀ ਚੌਕ ਦੇ ਲਿਆਂਦਾ।
ਪਾਪੀਆਂ ਨੇ ਗੁਰੂ ਸਾਹਿਬ ਨੂੰ, ਪਾਪੀਆਂ ਨੇ ਗੁਰੂ ਸਾਹਿਬ ਨੂੰ ਆ ਕੇ ਸਾਹਮਣੇ,
ਆ ਕੇ ਸਾਹਮਣੇ ਔਰੰਗਜ਼ੇਬ ਕਹਿੰਦਾ, ਆ ਕੇ ਸਾਹਮਣੇ ਔਰੰਗਜ਼ੇਬ ਕਹਿੰਦਾ।
ਅੱਜ ਵੀ ਕਬੂਲੋ ਦੀਨ ਓਏ, ਅੱਜ ਵੀ ਕਬੂਲੋ ਦੀਨ ਓਏ, ਜਾਨ ਰੱਖ ਲੈ,
ਜਾਨ ਰੱਖ ਲੈ ਮੁਹੰਮਦੀ ਬਣ ਕੇ, ਜਾਨ ਰੱਖ।
ਅਸੀਂ ਮੱਥਾ ਟੇਕ ਕੇ ਬੈਠੇ ਸੀ ਫ੍ਰੀ, ਕਿਉਂਕਿ ਸਮਰੱਥ ਨਾਲ ਸੀ, ਇਸ ਲਈ ਸਾਨੂੰ ਪਹਿਲੇ ਭੇਜ ਦਿੱਤਾ ਗਿਆ। ਬਸ ਇੱਥੇ ਬੈਠੇ ਬੈਠੇ ਸਾਡੇ ਹੋ ਗਏ ਵੱਜ ਗਏ 12, ਕਿਉਂਕਿ ਥਕਾਵਟ ਹੋ ਗਈ ਸੀ ਲਾਈਨ 'ਚ। ਉੱਦਾਂ ਵੀ ਆ ਰਸ਼ ਜ਼ਿਆਦਾ ਹੋਣ ਕਰਕੇ। ਮੈਂ ਤੇ ਵੈਸੇ ਸ਼ੂਟ ਕਰ ਉੱਥੇ ਵੀਡੀਓ ਸ਼ੂਟ ਕਰ ਰਹੀ ਸੀ ਤੇ ਸਰਦਾਰ ਸਾਹਿਬ ਕਹਿ ਰਹੇ ਸੀ ਕਿ ਬਸ ਕਰ ਹੁਣ, ਕਿੰਨੀਆਂ ਕੁ ਕਰਨੀਆਂ।
ਆਹੋ, ਉਧਰ ਬਾਪੂ ਚੁੱਕ ਲੂ, ਬਾਪੂ। ਹੈਂ? ਬਾਪੂ ਚੁੱਕ ਲੂਗਾ। Bye bye. Bye bye Baba ji, ਫੇਰ ਆਵਾਂਗੇ। ਬਾਏ ਬਾਏ ਬਾਬਾ ਜੀ, ਫੇਰ ਆਵਾਂਗੇ।
ਮੈਂ ਜਦੋਂ ਤੁਰੂੰਗਾ ਫੇਰ ਆਊਂਗਾ ਹੁਣ। ਲੋ ਜੀ, ਹੁਣ ਸਾਰਿਆਂ ਦੇ ਵੱਜੇ ਆ 12। ਆ ਵੇਖ ਲਓ, ਕਿਉਂਕਿ ਸੰਡੇ ਸੀ ਤੇ ਰਸ਼ ਹੀ ਜ਼ਿਆਦਾ, ਤੇ ਰਸ਼ ਜ਼ਿਆਦਾ ਹੋਣ ਕਰਕੇ ਥੋੜ੍ਹਾ ਟਾਈਮ ਵੱਧ ਲੱਗ ਗਿਆ।
ਧੱਕੇ ਬਹੁਤ ਵੱਜੇ।
ਹਾਂ।
ਤੇ ਹਵੀਰਾਜ ਸਿੰਘ ਕੁੱਛੜ ਹੀ ਰਿਹਾ ਅੱਜ।
ਹਵੀ, ਆ ਹਵੀਰਾਜ। ਤੇ ਆ ਸਰਦਾਰ ਸਾਹਿਬ ਨੇ ਬੈਲੈਂਸ ਕੀਤਾ ਹੋਇਆ ਆਪਣੇ ਆਪ ਨੂੰ ਅੱਗੇ।
ਹਾਂ, ਪਿੱਛੇ ਵੀ ਭਾਰ ਪਿਆ ਤੇ ਅਗਾੜੀ ਵੀ ਭਾਰ ਪਿਆ ਸੀ। ਇਹ ਭਾਰ ਨਹੀਂ ਕਹਿਣਾ ਬਈ।
ਪੁੱਤ।
ਇਹ ਤੇ ਜਾਨਾਂ ਨਿੱਕੀਆਂ ਜਿਹੀਆਂ ਸਾਡੀਆਂ, ਭਾਰ ਥੋੜ੍ਹੇ ਆ।
ਸਹੀ ਗੱਲ ਆ।
ਫੇਰ ਕਦੋਂ ਆਵਾਂਗੇ? ਚੱਲ ਕੋਈ ਨਹੀਂ, ਉਹਨੂੰ ਕਹਿ 5:30, 5:30 ਵਜੇ ਤੱਕ ਘਰ ਆ ਜਾਣਾ। 5:30 ਵਜੇ ਤੱਕ ਆ ਜਾਣਾ। ਮੈਂ ਕਿਹਾ ਵੀ 5:30 ਵਜੇ ਤੱਕ ਘਰ ਆ ਜਾਣਾ, ਫਿਰ ਉਹਨਾਂ ਨੂੰ ਟਾਈਮ ਦੇ ਦਿਓ 5:30 ਵਜੇ ਤੱਕ। ਚੱਲ ਠੀਕ ਹੈ।
ਸੋ ਮੱਥਾ ਟੇਕਣ ਤੋਂ ਬਾਅਦ ਸਾਨੂੰ ਸੀ ਕਿ ਚਾਹ ਪੀਏ ਤੇ ਅਸੀਂ ਪਹੁੰਚੇ ਲਾਲੀ ਦਾ ਢਾਬਾ। ਇਹ ਬੜਾ ਫੇਮਸ ਹੈ ਇੱਧਰ ਗੁਰਦਾਸਪੁਰ ਵਾਲੀ ਸਾਈਡ, ਬਟਾਲੇ ਤੋਂ ਗੁਰਦਾਸਪੁਰ ਆਉਂਦੇ ਹੋਏ ਰਸਤੇ ਵਿੱਚ ਆਉਂਦਾ ਹੈ। ਤੇ ਸਰਦਾਰ ਸਾਹਿਬ ਨੂੰ ਤੇ ਇੱਥੋਂ ਦੀ ਚਾਹ ਬਹੁਤ ਪਸੰਦ ਆ। ਤੇ ਸਰਦਾਰ ਸਾਹਿਬ ਇੱਥੇ ਮੈਨੂੰ ਕਹਿ ਰਹੇ ਸੀ ਕਿ ਮੈਂ ਤੇ ਚਾਹ ਹੀ ਪੀਣੀ ਆ, ਤੁਸੀਂ ਜੋ ਮਰਜ਼ੀ ਖਾਓ ਪੀਓ। ਫਿਰ ਅਸੀਂ ਚਾਹ ਪੀਤੀ ਤੇ ਫਿਰ ਅਸੀਂ ਘਰਾਂ ਨੂੰ ਜਾਣ ਲੱਗੇ, ਕਿਉਂਕਿ ਰੋਟੀ
ਇਹ ਸੀ ਫੇਮਸ ਲਾਲੀ ਦਾ ਢਾਬਾ।
ਤੇ ਅਸੀਂ ਚਾਹ ਪੀਤੀ।
ਚਾਹ ਬੜੀ ਸਵਾਦ ਹੁੰਦੀ ਇਹਨਾਂ ਦੀ, ਬਾਕੀ ਗੱਲਾਂ ਦੀਆਂ ਗੱਲਾਂ। ਹੁਣ ਅਸੀਂ ਬੈਠਣ ਲੱਗੇ ਆਂ ਗੱਡੀ 'ਚ ਤੇ ਹੁਣ ਚਾਲੇ ਪਾਈਏ ਘਰਾਂ ਨੂੰ।
ਆ ਵਿਹਲੀਆਂ ਹੋ ਕੇ ਤੇ ਕੀ ਖਾਂਦੇ ਆ? ਕੁਰਕੁਰੇ। ਮੰਮੀ, ਕੀ ਖਾਂਦੇ?
ਕੁਰਕੁਰੇ। ਕੀ ਖਾਂਦੇ ਜੀ? ਨਿਆਣੇ ਖਾਂਦੇ ਕੁਕੀ।
ਬਹੁਤ ਜ਼ਿਆਦਾ ਰਸ਼। ਉਹ ਵੀ ਹੱਸਦਾ।
ਨਿਆਣੇ ਖਾਂਦੇ ਕੁਕੀ, ਚੁੱਪੇ ਵਾਲੀ।
ਤੇ ਹਾਲਤ ਦੇਖੋ।
ਨਿਆਣਿਆਂ ਨੇ ਕਲਪਾ ਤਾ ਵਾ ਪੂਰਾ ਚੰਗੀ ਤਰ੍ਹਾਂ।
ਇੱਕ ਨਾ ਇੱਕ ਗੱਲ ਆ, ਜੇ ਬੱਚਿਆਂ ਨਾਲ ਜਾਣਾ ਨਾ, ਫਿਰ ਸੰਡੇ ਨਾ ਜਾਓ, ਕਿਉਂਕਿ ਸੰਡੇ ਰਸ਼ ਬਹੁਤ ਜ਼ਿਆਦਾ ਹੁੰਦਾ ਹੈ।
ਬੁਰੇ ਹਾਲਤ ਹੋ ਗਈ ਆ ਇਹਦੀ।
ਤੇ ਅਸੀਂ ਤੇ ਚਲੋ ਮੰਮੀ ਹੋਣਾਂ ਨੂੰ ਕਿਹਾ ਸੀ, ਪਰ ਇਹ ਹੈ ਕਿ ਹੁਣ ਹਵੀਰਾਜ ਹੋਣਾਂ ਨੂੰ
ਇਹ ਗੱਲਾਂ ਆਪਾਂ ਕਹਿ ਤੀਆਂ ਸੀ, ਪਰ ਜਿੰਨਾ ਚਿਰ ਤੱਕ ਘਰ ਦੇ ਮੈਂਬਰ ਨਾ ਸਮਝਣ, ਓਨਾ ਚਿਰ ਤੱਕ ਨਹੀਂ ਪਤਾ ਲੱਗਦਾ।
ਅਸੀਂ ਸੋਚਿਆ ਸੀ ਕਿ ਚਲੋ ਹਨਾ ਸੰਡੇ।
ਅੱਜ ਮੱਥਾ ਟੇਕਣ ਗਿਆ, 4-4 ਘੰਟੇ ਲੱਗੇ ਇਹਨਾਂ ਨੂੰ।
ਬਿਲਕੁਲ ਲੱਗੇ ਆ। ਮੈਂ ਤੇ ਸਮਰੱਥ ਨੂੰ ਫੜਿਆ ਸੀ ਤੇ ਮੈਨੂੰ ਚਲੋ ਉਹਨਾਂ ਨੇ ਲੰਘਾ ਤਾ ਕਿ ਛੋਟੇ ਬੱਚੇ ਨਾਲ ਔਖਾ ਹੁੰਦਾ ਏ।
ਤੇ ਪਰ ਇਹ ਆ ਕਿ ਜਿੰਨੇ ਵੀ ਜਾਣਾ ਆ, ਉਹ ਵਧੀਆ ਕਿਸੇ ਨੇ ਦਰਸ਼ਨ ਕਰਨੇ ਆ ਤੇ ਉਹ ਅੱਗੋਂ ਪਿੱਛੋਂ ਚੱਲ ਜਾਓ, ਸ਼ਨੀ ਤੇ ਐਤਵਾਰ ਨਾ ਜਾਣ ਤੇ ਚੰਗੀ ਗੱਲ ਆ।
ਕਿਉਂਕਿ ਜਿਹੜੇ ਟੂਰਿਸਟ ਆ ਮੋਸਟਲੀ ਜਾਂ ਵੀਕਐਂਡਸ ਤੇ ਲੋਕੀ ਜ਼ਿਆਦਾ ਜਾਂਦੇ ਨੇ ਦਰਬਾਰ ਸਾਹਿਬ। ਸੋ ਆਹ ਦੇਖੋ ਸਾਡੀ ਹਾਲਤ ਕੀ ਬਣੀ ਆ, ਸਵੇਰੇ ਕੀ ਸੀ ਤੇ ਹੁਣ ਕੀ ਆ। ਹੁਣ ਤੇ ਪੂਰੀ ਇੱਕਦਮ ਥਕਾਵਟ ਹੋਈ ਪਈ ਆ ਕਿ ਬਸ ਹੁਣ ਨਾ ਲੰਮੇ ਪੈ ਜਾਈਏ। ਹੋਰ ਸਰਦਾਰ ਸਾਹਿਬ?
ਤੇ ਬਾਕੀ ਵੀਡੀਓ ਆਉਣਗੀਆਂ, ਅਪਲੋਡ ਹੋਣ, ਬਾਕੀ ਵੀਡੀਓ ਵਗੈਰਾ ਜਿਹੜੀਆਂ ਉਹ ਪਰਸੋਂ ਤੋਂ ਹੋਣਗੀਆਂ ਸਟਾਰਟ।
ਹਾਂਜੀ।
ਅੱਜ ਕੋਈ ਵੀਡੀਓ ਬਣੀ ਨਹੀਂ ਹੈ, ਵੈਸੇ ਵੀ ਥਕਾਵਟ ਬੜੀ ਹੋਈ ਹੈ, ਹੁਣ ਕੱਲ੍ਹ ਬਣਾਵਾਂਗੇ।
ਹਾਂਜੀ, ਬਾਕੀ ਵੀਡੀਓ ਕੱਲ੍ਹ ਬਣਾਵਾਂਗੇ।
ਤੇ ਹੋਰ ਕੀ ਕਹਿਣਾ ਸੀ?
ਬਸ ਸਾਰੇ ਥੱਕੇ ਹੋਏ ਆ।
ਦੱਸਿਓ।
ਲੈ ਕੇ ਅਸੀਂ ਕੁਛ ਨਹੀਂ ਆਏ ਕਿਉਂਕਿ ਬੱਚਿਆਂ ਨਾਲ ਨਾ ਥਕਾਵਟ ਇੰਨੀ ਹੋ ਗਈ ਸੀ ਕਿ ਕਿਤੇ ਲੈ ਜਾਣ ਦਾ ਮੌਕਾ ਨਹੀਂ ਮਿਲਿਆ ਹਨਾ। ਵੈਸੇ ਨਾ ਅਸੀਂ ਜਲਿਆਂਵਾਲੇ ਬਾਗ ਜਾਣਾ ਸੀ, ਪਰ ਨਾ ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਸਹੀ।
ਨੈਕਸਟ ਟਾਈਮ ਸਹੀ। ਤੇ ਬਾਕੀ ਕਿਵੇਂ ਦਾ ਲੱਗਾ ਵਲੌਗ ਸਾਨੂੰ ਦੱਸਿਓ।
ਇਹ ਅਸੀਂ ਚਲੋ
ਤੁਸੀਂ ਵੀ ਕਰਿਓ ਦਰਸ਼ਨ ਦਰਬਾਰ ਸਾਹਿਬ ਦੇ।
ਹਾਂਜੀ, ਇਹ ਚਲੋ
ਜਿਹੜੇ ਤੇ ਜਾਂਦੇ ਆ ਤੇ ਚਲੋ ਆਪ ਵੀ ਕਰ ਆਉਂਦੇ ਆ, ਜਿਹੜੇ ਵਿਚਾਰੇ ਨਹੀਂ ਜਾਂਦੇ, ਹਾਂਜੀ, ਤੇ ਉਹ ਇਦਾਂ ਹੀ ਵੇਖ ਕੇ ਕਰ ਲੈਂਦੇ ਆ।
ਬਿਲਕੁਲ।
ਤੇ ਬਾਕੀ ਮਿਲਦੇ ਆ ਤੁਹਾਨੂੰ ਫਿਰ ਆਪਣੇ ਨੈਕਸਟ ਵਲੌਗ ਵਿੱਚ।
ਵਲੌਗ ਅਸੀਂ ਕਦੀ ਕਦੀ ਪਾਉਂਦੇ ਹਾਂ। ਚਲੋ ਜਦੋਂ ਵੀ ਅਸੀਂ ਕਿਤੇ ਜਾਈਏ, ਅਸੀਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰ ਦਿੰਦੇ ਹਾਂ ਹਨਾ, ਉਸ ਦਿਨ ਦੀ ਮੂਮੈਂਟ ਵਗੈਰਾ। ਸੋ ਬਾਕੀ ਅਸੀਂ ਤੁਹਾਨੂੰ ਹੁਣ ਮਿਲਦੇ ਹਾਂ ਵੀਡੀਓ ਦੇ ਨਾਲ। ਵਲੌਗ ਤੇ ਚਲੋ ਸਾਡੇ ਕਦੀ ਕਦਾਈ ਆਉਂਦੇ ਆ।
ਮਿਲਦੇ ਆ ਜੀ ਫਿਰ ਤੁਹਾਨੂੰ ਅਗਲੇ ਵਲੌਗ
ਹਾਂਜੀ, ਸਤਿ ਸ਼੍ਰੀ ਅਕਾਲ ਜੀ।